विधानसभा ਦੇ ਸੈਸ਼ਨ ਦੇ ਵਿੱਚ ਹੋਇਆ ਹੰਗਾਮਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਬਾ ਦੀ ਜਮ ਕੇ ਖੜਕੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਗੱਲ ਡਾੜੀ ਤੱਕ ਪਹੁੰਚ ਗਈ ਤੇ ਸਿੱਧੇ ਸ਼ਬਦਾਂ ਦੇ ਵਿੱਚ ਇੱਕ ਦੂਜੇ ਨੂੰ ਲਲਕਾਰਦੇ ਹੋਏ ਨਜ਼ਰ ਆਏ ਪ੍ਰਤਾਪ ਸਿੰਘ ਬਾਜਬਾ ਵੀ ਚੁੱਪ ਨਹੀਂ ਬੈਠੇ ਤੇ ਅੱਗੋਂ ਫਿਰ ਸੀਐਮ ਮਾਨ ਦੇ ਵੱਲੋਂ ਵੀ ਜੰਮ ਕੇ ਪੜਾਸ ਕੱਢੀ ਗਈ ਸਪੀਕਰ ਸਾਹਿਬ ਕਹਿੰਦੇ ਰਹੇ ਬੈਠੋ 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 ਚੁੱਪ ਕਰਜੋ ਬਾਜਵਾ ਸਾਹਿਬ ਚੁੱਪ ਕਰਜੋ ਮੁੱਖ ਮੰਤਰੀ ਸਾਹਿਬ ਨੂੰ ਗੱਲ ਪੂਰੀ ਕਰਨ ਲੈਣ ਦਿਓ ਪਰ ਕਿੱਥੇ ਟਲਦੇ ਨੇ ਬਾਜਵਾ ਸਾਹਿਬ ਕੀ ਗੱਲਬਾਤ ਹੋਈ ਆ ਦਾੜੀ ਵਾਲੀ ਕਿਹੜੀ ਗੱਲ ਸੀ ਪੂਰੀ ਗੱਲਬਾਤ ਤੁਸੀਂ ਵਿਧਾਨ ਸਭਾ ਦੇ ਵਿੱਚ ਜੋ ਹੋਈ ਆ ਪ੍ਰਤਾਪ ਸਿੰਘ ਬਾਜਵਾ ਤੇ ਪੰਜਾਬ ਦੇ ਸਪੀਕਰ ਸਾਹਿਬ ਸਪੀਕਰ ਸਾਹਿਬ ਜੀ ਸਰ ਇੱਕ ਵਾਰੀ ਬਾਹਰ ਜਾ ਕੇ ਵਾਪਸ ਆ ਕੇ ਨਹੀਂ ਇੱਕ ਡੱਬੀ ਤਾਂ ਬਣ ਗਈ ਇਹਨਾਂ ਦੀ ਠੀਕ ਹੈ ਨਾ ਫੇਰ ਆਗੇ ਇਹ ਇਹ ਡੱਬੀਆਂ ਇਹ ਡੱਬੀਆਂ ਛਪਾਉਂਦੇ ਆ ਇਹ ਉਹ ਪੱਤਰਕਾਰ ਬੈਠਿਆ ਉਹ ਪੱਤਰਕਾਰ ਬੈਠਿਆ ਉਹ ਡੱਬੀਆਂ ਲਾਉਣਗੇ ਇਹ ਡੱਬੀ ਬਸ ਉਹ ਅਸੀਂ ਤੁਸੀਂ ਕਹ ਦਿਨ ਵਧਾਓ ਅਸੀਂ ਦਿਨ ਵਧਾ ਲੇ ਦਿਨ ਵਧਾ ਲੇ ਬੋਲਣ ਤਾਂ ਦੇ ਦਿਓ ਉਹ ਬੋਲਣ ਤਾਂ ਦੇ ਦਿਓ ਉਹ ਜਨਾਬ ਜੀ ਜਨਾਬ ਜੀ 60 ਸਾਲ ਤੁਹਾਨੂੰ ਹੀ ਸੁਣਿਆ ਸਾਨੂੰ ਸੁਣ ਲਓ ਹੁਣ 60 ਸਾਲ ਤੁਹਾਨੂੰ ਹੀ ਸੁਣਿਆ बिठा तो के लो सीट से स्प्रिंग लगे ए खड़े हो जापर तो टाइम मिलूगा तो प्रोपर टाइम मिलूगा जी हाज तीन चार दिन चलने की टेक्निकल आ गई ਨਹੀਂ ਮੈਨੂੰ ਇਹ ਦੱਸੋ ਤੁਸੀਂ ਤਾਂ ਸਾਨੂੰ ਇਹ ਕਹਿੰਦੇ ਹੋ ਕਿ ਕਹਾਂ ਜਾ ਮਟੀਰੀਅਲ ਆ ਗਿਆ ਤੁਸੀਂ ਸਾਨੂੰ ਇਹ ਕਿਹਾ ਹੈ ਕਿ ਹੈ ਤੁਸੀਂ ਕਿੰਨ ਕਹਾਂ ਜਾ ਮਟੀਰੀਅਲ ਆ ਗਿਆ ਨਹੀਂ ਨਹੀਂ ਤੁਸੀਂ ਸਾਨੂੰ ਮਟੀਰੀਅਲ ਸਾਂਝੀ ਦਿਓ ਤੁਸੀਂ ਸਾਨੂੰ ਮਟੀਰੀਅਲ ਸਾਂਝੀ ਦਿਓ ਬਾਅਦ ਵਿੱਚ ਕਹਿੰਦੇ ਟੈਕਨੀਕਲ ਪ੍ਰੋਬਲਮ ਉਹ ਜਨਾਬ ਵੀ ਟੈਕਨੀਕਲ ਪ੍ਰੋਬਲਮ ਠੀਕ ਕਰਾਓ ਕਾਂਗਰਸ ਤੋਂ ਫਿਰ ਅਸੀਂ ਕਰਾਈ ਕਿ ਕੈ ਕਰੀਏ ਟੈਕਨੀਕਲ ਪ੍ਰੋਬਲਮ ਤੁਹਾਡੇ ਚ ਹੈ ਫਿਰ ਬਾਰ ਬਾਰ ਉੱਠਣਾ ਵੀ ਟੈਕਨੀਕਲ ਪ੍ਰੋਬਲਮ ਹੈ ਮੈਂ ਤਾਂ ਬਾਰ ਬਾਰ ਉੱਠਿਆ ਨਹੀਂ ਮੈਂ ਤਾਂ ਮੈਨੂੰ ਤਾਂ ਜਦੋਂ ਟਾਈਮ ਮਿਲਿਆ ਸਪੀਕਰ ਸਾਹਿਬ ਨੇ ਟਾਈਮ ਦਿੱਤਾ ਮੈਂ ਤਾਂ ਉਦੋਂ ਹੀ ਬੋਲ ਰਿਹਾ ਚਲੋ ਜੀ ਆਪਾਂ ਬੀਬੀਐਮਪੀ ਦੀ ਗੱਲ ਚੱਲ ਰਹੀ ਹੈ ਸਰ ਜੀ ਇਹਨਾਂ ਨੇ ਮੈਨੂੰ ਪਤਾ ਇਹਨਾਂ ਨੇ ਇਹ ਨੌਨ ਸੀਰੀਅਸ ਹੈਗੇ ਨੇ ਇਹਨਾਂ ਨੇ ਕੋਈ ਬੀਬੀਐਮ ਨਾਲ ਲੈਣ ਦੇਣਾ ਨਹੀਂ ਸਿੱਧੀ ਜੀ ਗੱਲ ਹੈ ਨਾ ਸਾਡੇ ਕੋਲੇ ਪਾਣੀ ਹੈਗਾ ਨਾ ਅਸੀਂ ਦੇਈਏ ਉਹਨਾਂ ਨੂੰ ਸਾਡਾ ਪਾਣੀ ਅਸੀਂ ਆ ਵਰਤਾਂਗੇ ਕਿਸੇ ਦਾ ਹੱਕ ਅਸੀਂ ਮਾਰਦੇ ਨਹੀਂ ਮੈਂ ਫੇਰ ਕਹਿਣਾ ਭਾਈ ਕਨਈਆ ਜੀ ਦੇ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪਿਆ ਦਿੰਨੇ ਆ ਪਰ ਮਗਵਾਂਡੀ ਰਾਜ ਤਾਂ ਸਾਡੇ ਦੋਸਤ ਨੇ ਦੁਸ਼ਮਣ ਨਹੀਂ ਹੈਗੇ ਸੋ ਇਸ ਕਰਕੇ ਜੋ ਅੱਜ ਸੀਆਈਐਸਐਫ ਨੂੰ ਪੰਜਾਬ ਦੇ ਵਿੱਚ ਐਂਟਰੀ ਨਾ ਦੇਣ ਦਾ ਜੋ ਪ੍ਰਸਤਾਵ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਰੱਖਿਆ ਹੈ ਕਿਰਪਾ ਕਰਕੇ ਉਹਨੂੰ ਪਾਸ ਕੀਤਾ ਜਾਵੇ ਅਸੀਂ ਅਸੀਂ ਜੇ ਬਾਡਰਾਂ ਦੀ ਰਾਖੀ ਕਰ ਸਕਦੇ ਆਂ ਅਸੀਂ ਆਪਣੇ ਡੈਮਾਂ ਦੀ ਵੀ ਕਰ ਸਕਦੇ ਆਂ ਪੰਜਾਬ ਪੁਲਿਸ ਸક્ષਮ ਹੈ ਪੰਜਾਬ ਪੁਲਿਸ ਕੈਪेबल ਹੈ ਪੰਜਾਬ ਪੁਲਿਸ ਕਾਬਿਲ ਹੈ ਅੰਗਰੇਜ਼ੀ ਬੋਲਦੀ ਮੈਂ ਹਿੰਦੀ ਬੋਲਦੀ ਪੰਜਾਬੀ ਬੋਲਦੀ ਠੀਕ ਹੈ ਜੀ ਜਿਹੜੀ ਵੀ ਭਾਸ਼ਾ ਇਹਨਾਂ ਨੂੰ ਸਮਝ ਆਉਂਦੀ ਹੈ ਉਹ ਸਮਝ ਲੈਣ ਸਿੱਧੀ ਜੀ ਗੱਲ ਹੈ ਅਸੀਂ ਤਾਂ ਹੁਣ ਜਿੰਨੇ ਚਿਰ ਹੈਗੇ ਆਂ ਅਸੀਂ ਤਾਂ ਤੁਹਾਨੂੰ ਐਂ ਤਾਂ ਕਰਾਂਗੇ ਠੀਕ ਹੈ ਜੀ जान पबलिक राही सटा दौ वोटा ले पबलिक जनता वोटा बो, जे पसंद नहीं आज नहीं पागे ठीक है जे सा दुबारे पा दे दस साल साड़ी सरकार रही इस बार सरकार नहीं हैगी फिर होंगे तो अगर दिल्ली चलो छाण है जीरो जीरो है ना हालांकि वे वे घर जो कांग्रेस के वह तो उ ਨਵੀਂ ਦਿੱਲੀ ਵਿਧਾਨ ਸਭਾ ਚ ਉੱਥੋਂ ਵੀ ਨਹੀਂ ਜਿੱਤੇ ਇਹ ਇਹਦਾ ਮਤਲਬ ਉਹਨਾਂ ਚਲੋ ਉਹਨਾਂ ਨੇ ਤਾਂ ਕੀ ਬੋਟ ਪਾਉਣੀ ਐ ਉਹਨਾਂ ਦੇ ਮਾਲੀ ਮੋਲੀ ਵੀ ਨਹੀਂ ਪਾਉਂਦੇ ਇਹਨਾਂ ਨੂੰ ਵੋਟ ਇਹਨਾਂ ਦੇ ਘਰਾ ਨਹੀਂ ਸੋ ਇਸ ਕਰਕੇ ਥੋੜਾ ਜਿਹਾ ਹਕੀਕਤ ਦੇ ਨੇੜੇ ਜਾਣਾ ਚਾਹੀਦਾ ਹੈ ਪਾਰਟੀ ਨੂੰ ਰਿਵਿਊ ਕਰੋ ਕਿ ਕਿਉਂ ਹਾਰ ਗਏ ਕਾਰਨ ਕੀ ਹੈ ਜਨਤਾ ਕਿਉਂ ਤੁਹਾਡੇ ਜਨਤਾ ਜਨਤਾ ਕਿਉਂ ਮੁਕਰ ਗਈ ਕਿਉਂਕਿ ਤੁਸੀਂ ਨਹਿਰਾਂ ਦੇ ਗਲਤ ਫੈਸਲੇ ਲਏ ਸੀ ਚਲੋ ਆਜੋ ਆ ਪਾਣੀ ਪਾਣੀ ਦਾ ਮੁੱਦਾ ਤਾਂ ਤੁਸੀਂ ਨੈਰਾਂ ਦੇ ਗਲਤ ਫੈਸਲੇ ਲਏ ਸੀ ਤੁਸੀਂ ਚਾਂਦੀ ਦੀਆਂ ਕਈਆਂ ਨਾਲ ਟੱਕ ਲਾਏ ਸੀ ਤਾਂ ਕਰਕੇ ਤੁਹਾਨੂੰ ਪੰਜਾਬ ਵਾਲੇ ਨਹੀਂ ਪਸੰਦ ਕਰਦੇ ਤੁਸੀਂ ਤੁਸੀਂ ਹਰਿਆਣੇ ਨਾਲ ਲੜਾਈ ਸਾਡੀ ਕਰਾ ਦਿੰਦੇ ਹੋ ਤਾਂ ਕਰਕੇ ਤੁਹਾਨੂੰ ਹਰਿਆਣੇ ਵਾਲੇ ਨਹੀਂ ਪਸੰਦ ਕਰਦੇ ਦਿੱਲੀ 'ਚ ਤੁਹਾਨੂੰ ਵੈਸੇ ਨਹੀਂ ਪਸੰਦ ਕਰਦੇ ਬਾਕੀ ਤੁਹਾਡਾ ਕੱਲ ਹੈ ਨਹੀਂ ਕਿਰਪਾ ਕਰਕੇ ਨਵੀਂ ਪਾਰਟੀ ਕਿਉਂ ਆ ਗਈ ਇਹਦਾ ਵੀ ਰਿਵਿਊ ਕਰ ਲਓ ਕਿ ਕਿਉਂ ਲੋਕ ਪਿਆਰ ਕਰਨ ਲੱਗੇ 92 ਸੀਟਾਂ ਪਹਿਲਾਂ ਇਤਿਹਾਸ 'ਚ ਕਦੇ ਨਹੀਂ ਆਈਆਂ ਤੁਸੀਂ 60 70 ਤੇ ਖੜ ਜਾਂਦੇ ਤੁਸੀਂ ਆਪ ਹੀ ਹਰਾ ਲੈਂਦੇ ਸੀਗੇ ਵੀ ਇੰਨੇ ਨਾਲ ਜਿਤਾਓਏ ਬਾਤਾਂ ਕਰਨਗੇ ਅੱਜ ਤੱਕ ਇਹਨੇ ਜੀ 100 ਹੋਣ ਅੱਜ ਤੱਕ ਇਹਨੇ 115 ਹੋਣ ਚਲ ਤੁਹਾਨੂੰ ਆ ਜਾਣ ਤੁਸੀਂ ਆ ਜੂ ਪਰ ਕੰਮ ਵਧੀਆ ਕਰੋ ਜਿਹਦੇ ਨਾਲ ਪੰਜਾਬ ਉੱਪਰ ਹੋਵੇ ਜਿਹਦੇ ਨਾਲ ਦੇਸ਼ ਉੱਪਰ ਹੋਵੇ ਤਾਂ ਕਰਕੇ ਮੈਂ ਕੱਲ ਕਹਿਣ ਬਾਸ ਦੀ ਉੱਠਿਆ ਕਿ ਅਸੀਂ ਦੇਸ਼ ਅਸੀਂ ਨੈਸ਼ਨਲਿਸਟ ਲੋਕ ਆ ਅਸੀਂ ਵਤਨ ਪ੍ਰਸਤ ਲੋਕ ਆ ਅਸੀਂ ਅਸੀਂ ਆਲਮੋਸਟ ਸਾਡੀਆਂ 99% ਜਿਹੜੀਆਂ ਅ ਸੜੀਆਂ ਮੀਟਿੰਗਸ ਨੇ ਚਾਹੇ ਵਪਾਰੀਆਂ ਨਾਲ ਹੈ ਚਾਹੇ ਕਿਸਾਨਾਂ ਨਾਲ ਹੈ ਚਾਹੇ ਕਿਸੇ ਵੀ ਪੱਦਰ ਦੇ ਵਰਗ ਨਾਲ ਹੈ ਜਨਗਨਮਨ ਤੋਂ ਸ਼ੁਰੂ ਹੁੰਦਾ ਤੇ ਜਨਗਨਮਨ ਤੇ ਸੀ ਉਸ ਮੀਟਿੰਗ ਦਾ ਐਂਡ ਕਰਦੇ ਆ ਅਸੀਂ ਦੇਸ਼ ਭਗਤ ਲੋਕ ਆ ਕਿਰਪਾ ਕਰਕੇ ਸਾਨੂੰ ਨਾਂ ਬੰਡੋ ਸਰਟੀਫਿਕੇਟ ਫਿਰ ਗੱਲਾਂ ਤੋਪਾਂ ਤੇ ਚਲੇ ਜਾਣਗੀਆਂ ਫਿਰ ਗੱਲਾਂ ਉਧਰ ਇਧਰਲੇ ਪਾਸੇ ਚਲੇ ਜਾਣਗੇ ਧਰਮ ਵਾਲੇ ਪਾਸੇ ਇਸ ਕਰਕੇ ਜੇ ਕਿਤੇ ਕਾਂਗਰਸ ਦੇਸ਼ ਨੂੰ ਬਖਸ਼ ਦੇ ਤਾਂ ਇਹ ਦੇਸ਼ ਤਰੱਕੀ ਕਰ ਸਕਦਾ ਜੀ ਜੇ ਕਿਤੇ ਭਾਜਪਾ ਦੇਸ਼ ਨੂੰ ਬਖਸ਼ ਦੇ ਤਾਂ ਦੇਸ਼ ਤਰੱਕੀ ਕਰ ਸਕਦਾ ਕੋਈ ਚੰਗੇ ਬੰਦੇ ਆਉਣ ਚੰਗੇ ਲੋਕ ਮੈਂ ਕਹਿੰਦਾ ਚੰਗੇ ਪਾ ਕਾਂਗਰਸ ਚ ਕੋਈ ਮਾੜੇ ਬੰਦੇ ਨਹੀਂਗੇ ਚੰਗੇ ਬੰਦੇ ਜਿੱਤਣ ਚੰਗੇ ਬੰਦੇ ਜਿੱਤਣ ਕੈਪਟਨ ਸਾਹਿਬ ਬੈਠੇ ਨੇ ਪਰ ਭਾਰਤ ਨੂੰ ਪਤਾ ਹੀ ਨਹੀਂ ਕਿੰਨੀ ਵਾਰੀ ਦੇਸ਼ ਦਾ ਝੰਡਾ ਪ੍ਰਗਟ ਸਿੰਘ ਨੇ ਤਾਂ ਆਹ ਜਾਂਦਾ ਦੇਖਿਆ ਹੋਊਗਾ ਐਦਾਂ ਕਰਕੇ ਮੈਂ ਵੀ ਦੇਖਿਆ ਮੈਂ ਟੀਵੀ ਤੇ ਦੇਖਦਾ ਸੀ ਇਹ ਉੱਥੇ ਖੜੇ ਹੁੰਦੇ ਸੀ ਹਾਕੀ ਦੇ ਕੈਪਟਨ ਰਹੇ ਹਾਕੀ ਸਾਡੀ ਜਿੰਦ ਜਾਨ ਹੈ ਕਾਂਗਰਸ ਬਹੁਤ ਚੰਗੇ ਬੰਦੇ ਨੇ ਜਿੰਨਾ ਚਾਹੀਦਾ ਜਰੂਰੀ ਥੋੜੀ ਕੀ ਗੱਲ ਹੈ ਹਰੇਕ ਬੰਦਾ ਆਮਾਨੀ ਪਾਰਟੀ ਵੱਲੋਂ ਜਿੱਤੂਗਾ ਚੰਗੇ ਬੰਦੇ ਜਿੱਤਣਗੇ ਅੱਛੀਆਂ ਡਿਬੇਟਾਂ ਹੋਣਗੀਆਂ ਅੱਛੇ ਬਹਿਸ ਹੋਊਗੀ ਅੱਛੀ ਬਹਿਸ ਹੋਊਗੀ ਅੱਛੇ ਕਾਨੂੰਨ ਬਣਗੇ ਬਹੁਤ-ਬਹੁਤ ਧੰਨਵਾਦ ਸਰ ਮੁੱਖ ਮੰਤਰੀ ਸਾਹਿਬ ਆਪਣੇ अरोड़ा ਸਾਹਿਬ ਨੂੰ ਇੰਟਰੋਡਿਊਸ ਕਰਾ ਦਿਓ ਸੰਜੀਵ अरोड़ा ਜੀ ਨੂੰ ਜੀ ਹੈ ਨਾ ਕਹਿ ਰਹੀ ਹੈ ਜੀ ਇਹਨਾਂ ਨੂੰ ਮੱਕੂ ਅੰਤਰੀ ਸਾਡੇ ਨਵੇਂ ਚੁਣੇ ਹੋਏ ਐਮਬੈਲ ਨੇ ਸਾਹਿਬ ਜਿਨ੍ਹਾਂ ਨੂੰ ਕਿ ਅਸੀਂ ਕੈਬਨਿਟ ਦੇ ਵਿੱਚ ਇੰਡਸਟਰੀ ਦੀ ਜ਼ਿੰਮੇਵਾਰੀ ਦਿੱਤੀ ਹੈ ਲੁਧਿਆਣੇ ਤੋਂ ਵੱਡੇ ਮਾਰਜਨ ਨਾਲ ਜਿੱਤੇ ਨੇ ਤੇ ਪਹਿਲੀ ਵਾਰ ਹਾਊਸ ਨੂੰ ਅਟੈਂਡ ਕਰ ਰਹੇ ਨੇ ਤੇ ਸਵਾਗਤ ਕਰਦੇ ਹਾਂ ਤੇ ਤੁਨੂੰ ਤੁਨੂੰ ਅੱਜ ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਇੱਥੇ ਕਿਵੇਂ ਹੁੰਦਾ ਸਾਹ ਦੇਦੇ ਬਸ ਥੈਂਕ ਯੂ ਸੋ ਜੀਆ ਨੂੰ ਰੋੜਾ ਸਾਹਿਬ ਬਹੁਤ ਬਹੁਤ ਪਰਮਾਤਮਾ ਦਾ ਰਹਿ ਜਿੰਨਾ ਆਸਾ ਨਾਲ ਲੋਕਾਂ ਨੇ ਤੁਹਾਨੂੰ ਇੱਥੇ ਪਹੁੰਚਾਇਆ ਤੁਸੀਂ ਉਹਨਾਂ ਆ ਸਾਡੇ ਖਰੇ ਉਤਰੋ ਦੇਸ਼ ਪੰਜਾਬ ਦੀ ਸੇਵਾ ਕਰੋ ਜੀਆ ਨੂੰ ਚੀਮਾ ਸਾਹਿਬ ਤੁਸੀਂ ਕਿਸ ਕਹਿਣਾ ਚਾਹਦੇ ਵੈਸੇ ਸੀਐਮ ਸਾਹਿਬ ਦਾ ਹੋ ਗਿਆ ਹੁਣ ਪਾਸ ਕਰ ਲਿਆ ਅ ਔਰ ਬੜਾ ਤਿਆਰਬਾ ਜਿੰਨਾਂ ਦੇ ਕੋਲੇ ਹੈ ਜਤਿੰਦਰ ਪੰਨੂ ਸਾਹਿਬ ਵੀ ਗਰਨੇ ਰਹ ਹਾਸਤੇ ਬਗਲੀ ਦੇ ਵਿੱਚ ਬੈਠੇ ਨੇ ਜੀ ਹੈ ਜੀ ਹੈ ਜੀ ਹੈ ਜੀ ਉਹਨਾਂ ਨੂੰ ਪੰਨੂ ਸਾਹਿਬ ਨੂੰ ਜੀ ਹੈ ਜੀ ਹੈ